ਤੇ ਉਹ ਸਾਹਮਣੇ ਦਰਬਾਰ ਸਾਹਿਬ ਆਪਣਾ ਦਿਖਣ ਡਿਆ। ਸਾਡੇ ਵੀਰ ਆਏ ਸਾਨੂੰ ਲੈਣ ਵਾਸਤੇ। ਕਦੋਂ ਦੇ ਆਏ ਜੇ?
ਥੋੜੇ ਮਿਲੋ ਰੋਗੇ ਦੋ।
ਤਾਂ ਭਰਾਵਾ ਹੁਣ ਟੁੱਟਾ ਹੀ ਉਹ ਵੀ ਹੁਣ ਪਹੁੰਚ ਗਏ ਆ, ਬਸ ਅੰਦਰ ਵੜਨੀ ਵਾਲੇ।
ਆ, ਹੁਣ ਕਿੱਥੇ ਟੁੱਟਾ ਵਾ?
ਅੰਦਰ ਜਾ ਪਹਿਲਾਂ ਉਹ ਰੂਮ ਨੰਬਰ ਲਿਖਾਉਂਦੇ ਹੋਏ। ਅੱਜ ਤੇ ਬੜੇ ਜਾਣੇ ਬੈਠੇ ਇੱਥੇ, ਕੱਲ ਤੇ ਕੋਈ ਵੀ ਨਹੀਂ।
ਇੱਥੇ ਇਦਾਂ ਦਾ ਸਿਸਟਮ ਆ ਕਿ ਵਿਆਹ ਵਾਲਾ ਹਿਸਾਬ ਕਿਤਾਬ ਆ, ਸਾਰੇ ਲੱਗੇ ਆ ਨਾ, ਜਿਹੜਾ ਮਰਜ਼ੀ ਖਾ ਲਓ।
ਪਹਿਲਾਂ ਹੁਣ ਉਹ ਪਲੇਟ ਜੂਸ ਨਹੀਂ ਵੇਖਦੀ।
ਆਹ ਨਹੀਂ ਵਧੀਆ, ਜੂਸ ਵੀ ਨਹੀਂ ਵਧੀਆ।
ਆਹ ਟਮਾਟਰ ਵਾਲੇ ਆ, ਇੱਕ ਵੇਖ ਹੀ ਲੈਨੇ ਖਾ।
ਬੋਇਲਡ।
ਇੱਕ ਵੇਖ ਲੈਨੇ ਨਾ।
ਮਕਰੋਨੀ।
ਇਹ ਤੇ ਮੈਦਾ ਹੀ ਹੋ ਗਿਆ। ਜਗ੍ਹਾ ਨਹੀਂ ਬਚੀ, ਵੈਸੇ ਮੈਂ ਹੋਰ ਭਰ ਲੈਣੀ ਸੀ ਬਹੁਤ ਜ਼ਿਆਦਾ। ਪ੍ਰਭ ਲੈ ਆ ਆ ਵੇਖੋ, ਹਾਂ ਹੁਣ ਪ੍ਰਭ ਦੀ ਅਨਹੈਲਦੀ।
ਫਰੂਟ ਹੀ ਖਾਣਾ।
ਆ ਜਾਓਗੇ, ਹੁਣ ਲਾਈਟਾਂ ਬੰਦ ਹੋਣ ਤੇ ਹੀ ਨਿਕਲਣਾ ਹੈ।
ਮੈਂ ਤਾਂ ਕਹਿੰਦਾ ਕਿ ਲਾਈਟਾਂ ਬੰਦ ਹੋਣੀਆਂ ਤਾਂ ਵਾ ਕਿ ਜਦੋਂ ਕਾਰਡ ਕੱਟੇ, ਕੱਢਿਆ ਕਾਰਡ ਤੂੰ?
ਕਾਰਡ ਮੈਂ ਕੱਢ ਵੀ ਲਿਆ।
ਸਮਾਨ ਚੁੱਕ ਲਿਆ ਨਾ ਸਾਰਾ? ਇੱਕ ਵਾਰੀ ਚੈੱਕ ਕੀਤਾ ਸਾਰਾ?
ਕੀਤਾ, ਕੀਤਾ, ਆ ਜਾਓ, ਆ ਜਾਓ। ਹੁਣ ਦੋ ਬੈਗ ਹੋ ਗਏ।
ਚਲੋ ਜੀ ਹੋ ਗਿਆ ਨਾ।
ਪਹਿਲਾਂ ਇੱਕ ਸੀ, ਹੁਣ ਦੋ ਹੋ ਗਏ। ਹੋ ਗਈਆਂ ਲਾਈਟਾਂ ਬੰਦ।
ਚਲੋ ਜੀ।
ਬੂਹਾ ਮਾਰ ਦੋ।
ਆਹ ਬੈਗ ਨਵਾਂ ਲਿਆ ਇਹਨਾਂ ਨੇ, ਕੀ ਚੱਕਣਾ ਕੱਢ ਕੇ।
ਏਅਰਪੋਰਟ ਵਾਲਿਆਂ ਨੇ ਤੇ ਸਾਡੇ ਪ੍ਰਭ ਰਮਨ ਬੈਗ ਦਾ ਇਹਨੇ ਲਿਆ।
ਤੂੰ ਇਹਦਾ ਜਲੂਸ ਕੱਢਿਆ ਸਮਾਨ ਚੁੱਕ।
ਚਲੋ ਵੀ ਚੱਲੀਏ ਘਰ ਨੂੰ। ਵੀ ਆ ਦੋਵੇਂ ਮੈਨੂੰ ਫੜਾਏ ਆ ਤੇ ਆਪ ਕਿੱਡੇ ਵੇ ਫ੍ਰੀ ਹੋ ਕੇ ਬਸ।
ਫ੍ਰੀ ਕੀ?
ਇੱਕ ਆ ਬੈਗ। ਲੋ ਚੱਲੇ ਅਸੀਂ ਹੁਣ ਤੇ ਹੁਣ ਆਪਾਂ ਚੱਲੀਏ ਬਾਹਰ, ਫੇਰ ਬੜੀ ਗਰਮੀ ਹੋਣੀ।
ਇਹ ਰਹਿਣ ਦੇ।
ਤੇ ਇਹ ਨਾ ਕਿ ਉਹ ਵੀ ਫੇਰ ਲੁੱਕ ਹੋਈ, ਸਾਨੂੰ ਕੱਪੜੇ ਲਿਆਉਣ ਦਾ ਚੇਤਾ ਭੁੱਲ ਗਿਆ ਤੇ ਪਾ ਗਿਆ।
ਸਮਾਨ ਕਿਤੇ ਛੱਡ ਦਿੰਦੇ ਆ।
ਸਾਨੂੰ ਆਟੋ ਫੇਰ 300 ਵਿੱਚ ਮਿਲਿਆ ਐਤਕੀ, ਤੇ ਪਹਿਲੇ ਵਾਲੇ ਨੇ ਸਾਡੇ ਕੋਲ 350 ਲੈ ਲਿਆ ਸੀ, ਇਹਨਾਂ ਨੇ ਲਿਆ 300। ਤੇ ਆਹ ਲੈਂਗੁਏਜ ਇੱਥੇ ਦੀ, ਇਹ ਗੁਜਰਾਤੀ ਹੈ।
हाँ, गुजराती है।
ਇਹ ਆ ਗੁਜਰਾਤੀ ਲੈਂਗੁਏਜ ਹੈ, ਯੂਜ਼ ਹੈ ਗੁਜਰਾਤੀ।
ਆ ਜਾ।
ਚਲੋ ਵੀ ਬੈਠ ਗਏ।
ऐसे थोड़ी होता है।
ਆਹੋ, ਮੈਂ ਸ਼ਾਇਦ।
अरे, ऐसा थोड़ी धंधा होता है।
ਤੇ ਹੁਣ ਅਸੀਂ ਚੱਲੇ ਆ ਫੇਰ। ਇਹ ਨਾ ਤੁਹਾਨੂੰ ਵਿਖਾਉਣੀ ਆ, ਵੇਖ ਲਓ।
ਸਿਟੀ ਪੂਰਾ ਸੜਕਾਂ ਤੇ ਉਹ ਗੰਦ ਜਿਹਾ ਨਹੀਂ ਹੈਗਾ ਜਿੱਦਾਂ ਆਲੇ ਦੁਆਲੇ।
ਹਾਂ, ਬਹੁਤ ਕਲੀਨ ਆ ਸੂਰਤ ਸਿਟੀ। ਜਿਸ ਤਰ੍ਹਾਂ ਦੇ ਸਾਰੇ ਕਰੋੜਪਤੀ ਰਹਿੰਦੇ ਆ, ਸਾਨੂੰ ਦੱਸਿਆ ਇਹਨਾਂ ਨੇ। ਰੋਡ ਤੇ ਚਲੋ। ਹਾਂ ਹਾਂ, ਆ ਸੜਕ ਤੇ ਆ।
ਆ ਏਅਰਪੋਰਟ ਆ ਗਿਆ।
ਆ ਗਿਆ, ਆ ਗਿਆ ਜੀ ਸਾਡਾ ਏਅਰਪੋਰਟ।
ਮੇਨ ਗੇਟ। ਸਾਡਾ ਨਹੀਂ, ਸੂਰਤ ਵਾਲਿਆਂ।
ਵੀ ਪਹੁੰਚ ਗਏ ਆਪਾਂ ਏਅਰਪੋਰਟ ਤੇ, ਪਹੁੰਚ ਗਏ ਸੂਰਤ ਏਅਰਪੋਰਟ ਤੇ। ਬੜਾ ਸੋਹਣਾ ਹੈ ਤੇ ਨਾਲ ਅਸੀਂ ਵੀ ਬੜੇ ਸੋਹਣੇ।
ये ऐसे रिक्शा कराया था।
ਵੀ ਰਜਵਾੜੀ ਤਰੀਕੇ ਦੀਆਂ ਲੱਗੀਆਂ। ਆ ਕੇ ਚੈਕਿੰਗ ਐ ਲੱਗਣ ਡਿਆ ਪਿਆ ਜਿਸ ਤਰ੍ਹਾਂ ਅਸੀਂ ਅਪਰਾਧੀ ਹੁੰਦੇ। ਘੜੀ ਬਾਅਦ ਘੜੀ ਵੀ ਲਵਾ ਦਿੰਦੇ, ਇੱਥੇ ਫੋਨ ਰਖਾ ਦਿੰਦੇ, ਸਾਰਾ ਕੁਝ ਇੱਥੇ ਰਖਾ ਲੈਂਦੇ। ਹੁਣ ਸਾਨੂੰ ਏਦਾਂ ਚੈਕਿੰਗ ਇੰਨੀ ਕਰਾ ਲਈ, ਫੀਲ ਹੁੰਦਾ ਹੈ ਜਿੱਦਾਂ ਮੁਜਰਮ ਨੇ। ਦਿੱਲੀ ਜਾ ਕੇ ਸਾਡੀ ਫੇਰ ਚੈਕਿੰਗ ਹੋਣੀ।
ਦਿੱਲੀ ਜਾ ਕੇ ਫੇਰ ਚੈਕਿੰਗ ਹੋਣੀ ਇੱਕ ਵਾਰੀ।
ਹਾਏ ਰੱਬਾ, ਆਦਤ ਨਹੀਂ ਨਾ ਹੈਗੀ ਅਜੇ ਇਹਨਾਂ ਚੀਜ਼ਾਂ ਦੀ।
ਨਹੀਂ, ਦਿੱਲੀ ਜਾ ਕੇ ਦੁਬਾਰਾ ਹੋਈ ਸੀ ਉਦੋਂ ਵੀ?
ਹੋਈ ਹੀ, ਫੋਟੋਆਂ ਤੱਕ ਹੋਈਆਂ, ਤੁਹਾਨੂੰ ਯਾਦ ਨਹੀਂ?
ਹੋਈ ਹੋਈ ਹੋਈ, ਫੇਰ ਖਲਾਰਾ ਪਾਉਣਾ ਪੈਣਾ, ਇਸ ਕਰਕੇ ਇੱਕੋ ਜਿਹੀ ਪਾ ਲਾ ਸਾਰਾ ਕੁਝ।
ਯਾਰ।
2 ही दिन है हम लोग भी।
अच्छा।
इसलिए फिर थोड़ा स्टॉक लेके गए जो नहीं बिक रहा था।
अच्छा। अच्छा, वो आपका।
ਲੈ ਵੀ ਹੁਣ ਐਨਕਾਂ ਮੈਂ ਲਾਣੀਆਂ, ਲਾ ਇਹਨੇ ਲੈਣੀਆਂ। ਏਅਰਪੋਰਟ ਤੇ ਵੇਖਿਆ ਆ ਸੂਰਤ ਦਾ, ਵਿਖਾ ਦੀ ਹੁਣ ਤੁਹਾਨੂੰ, ਪਰ ਇੱਥੇ ਇੰਨੀ ਰੌਣਕ ਨਹੀਂ ਹੈਗੀ ਅਜੇ।
ਉਹ ਵੇਖੋ ਕਿੰਨਾ ਸੋਹਣਾ ਬਣਿਆ।
ਮਾਡਲ ਬਣਾਇਆ ਵਾ, ਜਿੱਦਾਂ ਆਪਣੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਹੈ ਨਾ, ਇੱਥੇ ਵੀ ਇਹਨਾਂ ਨੇ ਆਪਣਾ ਕੁਛ ਇਕੱਲੇ ਏਅਰਪੋਰਟ ਦਾ, ਇਹਨਾਂ ਨੇ ਏਅਰਪੋਰਟ ਦਾ ਹੀ ਬਣਾਇਆ ਮੈਨੂੰ ਲੱਗਦਾ। ਹਾਂ, ਏਅਰਪੋਰਟ ਦਾ ਹੀ ਆ। ਵੇਖੋ।
ਵੈਸੇ ਨਾ ਹੀ ਸੂਰਤ ਘੁੰਮਿਆ ਨਹੀਂ, ਕੈਸਲ ਵੀ ਬਣਿਆ ਸੂਰਤ। ਅੰਦਰ ਤੇ ਕਬੂਤਰਾਂ ਨੇ, ਆਏ ਆਏ ਲਾਗਿਓਂ ਲੰਘ ਗਿਆ। ਅੰਦਰ ਤੇ ਕਬੂਤਰਾਂ ਨੇ ਐ ਰੌਣਕਾਂ ਲਾਈਆਂ।
ਇਹਨਾਂ ਸਾਰਿਆਂ ਨੂੰ ਤੰਗ ਕਰ ਕਰਕੇ ਜਾਂਦੇ, ਉੱਡਦੇ ਆ, ਤੰਗ ਕਰਦੇ ਤੇ ਉੱਡਦੇ ਸਾਰਿਆਂ।
ਹਾਂ,
ਪਰ ਇਹ ਆ ਕਿ ਪੈਪਾਂ ਦਾ ਬਿੱਠਣਾ ਹੀ ਬਿੱਠਣਾ ਕੀਤੀ ਉੱਪਰ ਪੈਪ, ਧਿਆਨ ਰੱਖੀ।
ਵਿੱਠਾ ਹੀ ਵਿੱਠਾ।
ਇਹ ਵੜਦੇ ਹੋਣੇ ਆ ਵੇ ਆ ਵੇ ਆ ਵੇ।
ਵੇਖ ਕਿੱਧਰ ਤੁਰੇ, ਨਿਆਣੇ ਖੇਡਣ ਦੇ ਕਬੂਤਰਾਂ ਦੇ ਨਾਲ। ਐਂਟਰਟੇਨਮੈਂਟ ਹੁੰਦਾ ਰਹਿੰਦਾ ਹੈ।
ਸਹੀ ਗੱਲ ਹੈ, ਨਿਆਣਿਆਂ ਦਾ ਦਿਲ ਲੱਗਾ ਰਹਿੰਦਾ, ਨਿਆਣਿਆਂ ਦਾ ਦਿਲ ਦੁਲ ਲੱਗਾ ਰਹਿੰਦਾ।
ਉਹ ਕਬੂਤਰ ਲਾਗਿਓ ਲੰਘਦਾ ਆ, ਨਿਆਣੇ ਪਿੱਛੇ ਭੱਜਦੇ ਆ। ਕਈ ਹਾਂ ਵੇਲੋ ਹੁਣੇ ਐਨ ਲਾਗਿਓ ਖਹਿ ਕੇ ਗਿਆ ਵੀ ਮੈਂ ਕਹਿ।
ਇਹ ਤੇ ਚੱਲਾ ਹੀ ਏਅਰ ਇੰਡੀਆ ਦਾ। ਤੇ ਆਹ ਅੱਡਾ ਹੁਣ ਪਤਾ ਨਹੀਂ ਕਿੱਥੇ ਰਹਿ ਗਿਆ, ਮੈਨੂੰ ਲੱਗਦਾ ਕਿ ਟੋਏ ਟਾਏ 'ਚ,
ਆਈ ਸ਼ੀਸ਼ਿਆਂ 'ਚ ਵੱਜਣ ਡੇ ਕਿਤੇ ਵੀ।
ਸ਼ੀਸ਼ਿਆਂ 'ਚ ਵੱਜਣ ਡੇ। ਸਾਡਾ ਲੱਗਦਾ ਟੋਏ ਟਾਏ 'ਚ ਖੁੱਭ ਗਿਆ ਕਿਤੇ।
ਨਾ ਲੋਕ ਘਰ ਤੇ ਕੰਧਾਂ 'ਚ, ਇੱਥੇ ਸ਼ੀਸ਼ਿਆਂ 'ਚ।
ਉਹ ਗਿਆ ਹੈ। ਜੀ ਪਹੁੰਚ ਹੀ ਗਏ ਆ, ਫਿਰ ਬਹਿ ਹੀ ਗਏ ਆ। ਉਹੀ ਜਹਾਜ਼ ਤੇ ਬੈਠੇ ਜਿੱਧਰ ਜਿੱਤੇ ਆਏ ਸੀ ਜੇ।
ਆ ਗਏ ਅਸੀਂ ਫਿਰ ਪੂਰੇ ਪੂਰੇ ਟਾਈਮ ਤੇ ਪੰਜ ਚੰਗ।
ਹਾਂ, ਜਿੱਤੇ।
ਬੱਦਲਾਂ ਤੇ ਸੂਰਜ ਪੈਂਦਾ ਹੈ ਤੇ ਉਹਦੀ ਮਤਲਬ ਇੱਕ ਵੱਖਰੀ ਜਿਹੀ ਚਮਕ ਬੱਦਲਾਂ ਦੇ ਵਿੱਚ। ਇੰਨੀ ਨੇੜਿਓਂ ਸੂਰਜ ਨੂੰ ਵੇਖਣ ਡਏ, ਅੱਖਾਂ 'ਚ ਅੱਖਾਂ ਨਹੀਂ ਪੈਣ ਡੀਆਂ ਕਿਤੇ। ਦਿੱਲੀ ਆਉਣ ਡਿਆ ਤੇ ਬੱਦਲ ਹੋ ਗਿਆ ਜੇ, ਮੌਸਮ ਖਰਾਬ ਹੋ ਗਿਆ। ਹੁਣ ਕਿਤੇ ਦਿੱਲੀ ਵਾਲੀ ਤੁਰ ਪਈ ਬਸ। ਰਾਤ ਦੀ ਦਿੱਲੀ ਇੱਥੋਂ ਹੀ ਦਿਖਣ ਡਿਆ ਵੀ ਰੋਡਾਂ ਤੇ ਕਿੰਨੀ ਟ੍ਰੈਫਿਕ ਆ।
ਲਾਈਟਾਂ ਲੂਟਾਂ ਚ ਹੈਂ,
ਇੱਥੋਂ ਦਿਖਣ ਡਿਆ ਵੀ ਰੋਡਾਂ ਤੇ ਕਿੰਨੀ ਟ੍ਰੈਫਿਕ,
ਲਾਈਟ ਹੁਣ
ਬੜੀ ਵੱਡੀ ਆ ਦਿੱਲੀ।
ਲਾਈਟਾਂ ਲੂਟਾਂ ਜਗਣ ਡਿਆ ਪਈਆਂ ਨਾ, ਹਨੇਰਾ ਹੋ ਗਿਆ ਹੁਣ।
ਹਾਂ, ਹਨੇਰਾ ਹੋ ਗਿਆ।
ਜਦੋਂ ਇਹਦੇ ਜਹਾਜ਼ ਲੱਗੇ ਫਿਰ ਜਹਾਜ਼ ਇੰਟਰਨੈਸ਼ਨਲ ਭਰ ਗਈ ਪੂਰੀ ਦੀ ਪੂਰੀ ਸਾਰੀ ਬੱਸ।
ਹਾਂ, ਇਹ ਫੇਰ ਬੱਸ 'ਚ।
ਆਹ ਉਹ ਜਹਾਜ਼ ਜਾਂਦਾ ਜੀ ਆਪਣਾ ਪਾਰਸਲ ਵਾਲਾ। ਇਹਨਾਂ 'ਚ ਪਾਰਸਲ ਪੂਰਸਲ ਜਾਂਦੇ ਆ, DHL ਦਾ। ਇਹਨਾਂ ਦੀ ਬਾਰੀ ਬੂਰੀ ਵੀ ਨਹੀਂ ਹੈਗੀ, ਮਾਲ ਹੀ ਹੋਣਾ ਪੱਕਾ ਸਾਰਾ ਹੀ। ਇਹ ਵੀ ਵਾਹਵਾ ਤਗੜਾ ਵਾ।
ਆ ਆਪਣਾ ਦਰਬਾਰ ਸਾਹਿਬ।
ਉਹ ਦਰਬਾਰ ਸਾਹਿਬ ਲੱਗਣ ਡਿਆ।
ਅੰਮ੍ਰਿਤਸਰ ਪਹੁੰਚ ਗਏ ਤੇ ਉਹ ਸਾਹਮਣੇ ਦਰਬਾਰ ਸਾਹਿਬ ਆਪਣਾ ਦਿਖਣ ਡਿਆ ਹੈ। ਵਾਹਿਗੁਰੂ ਜੀ ਪਾਤਸ਼ਾਹ। ਫਾਈਨਲੀ ਪਹੁੰਚ ਗਏ ਅੰਮ੍ਰਿਤਸਰ।
ਹਾਂ।
ਅੰਮ੍ਰਿਤਸਰ ਆ ਕੇ ਸ਼ਾਂਤੀ ਮਿਲੀ ਅੰਮ੍ਰਿਤਸਰ ਆ ਕੇ।
ਸਮਾਨ ਅੱਗੇ ਇੱਧਰ ਹੀ ਆਉਣਾ।
ਸਮਾਨ ਬੈਲਟ ਨੰਬਰ 1 ਤੇ ਆਉਣਾ।
ਪਰਲੇ ਬੰਨੇ ਨਾ ਹੋ ਜੇ, ਉਹ ਰੇੜੀ ਲੈ ਲਾਂਗੇ ਨਾਲ।
ਬੈਲਟ ਨੰਬਰ 1 ਤੇ ਆਉਣਾ, ਵੇਖ ਲਓ, ਬੈਲਟ ਨੰਬਰ 1 ਇਹੀ ਆ। ਇੱਥੇ ਆਉਣਾ। ਸ਼ਾਂਤੀ ਮਿਲ ਗਈ ਅੰਮ੍ਰਿਤਸਰ ਆ ਕੇ, ਬੜਾ ਵਧੀਆ ਲੱਗਣ ਡਿਆ ਹੁਣ।
ਇਹੋ ਹੀ ਆ, ਉਹ ਉਧਰ ਖਲੋ ਜਾਂਦੇ, ਉਧਰੋਂ ਰੇੜੀ ਲੈ ਲੈਣੇ ਨਾਲ ਲਾ ਲਓ।
ਆਪਣੀ ਸਿਟੀ, ਆਪਣਾ ਘਰ ਤੇ ਆਪਣਾ ਹੀ ਹੁੰਦਾ। ਬੜੀਆਂ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਐ।
ਹੈਂ? ਆਹ ਨਹੀਂ ਸਾਨੂੰ ਉਧਰ ਲੱਭਾ, ਇਹ ਉਧਰ ਫਿਰ ਰਹਿ ਗਿਆ ਖੂੰਜੇ।
ਉਦੋਂ ਜਲਦੀ ਜਲਦੀ ਚ ਚਲੇ ਗਏ। ਇਹ ਚੇਂਜ ਹੁੰਦੇ ਰਹਿੰਦੇ, ਐਡਸ ਹੁੰਦੀਆਂ ਰਹਿੰਦੀਆਂ।
ਨਹੀਂ, ਇਹ ਨਾਲੇ ਬਾਹਰ ਦਾ ਵਾ। ਇਹ ਬਾਹਰ ਲਈ ਜਾਣ ਲਈ ਆਪਾਂ ਇਹਨਾਂ ਹੋਏ ਤਾਂ ਕਰਕੇ।
ਹਾਂ। ਸਾਡੇ ਵੀਰ ਆਏ ਸਾਨੂੰ ਲੈਣ ਵਾਸਤੇ। ਕਦੋਂ ਦੇ ਆਏ ਜੇ?
ਮਿਲੋ ਯਾਰ, ਰੋਕੇ ਥੋੜੇ ਮਿਲੋ, ਰੋਕੇ ਰੋ।
ਮਿਲੋ ਮਿਲੋ ਥੋੜਾ। ਮੇਰੀ ਗੱਲ ਸੁਣੋ, ਪਾਣੀ ਪੀ ਲਓ, ਬੱਸਾਂ 'ਚ ਧੱਕੇ ਬੜੇ ਲੱਗੇ।
ਕਦੋਂ ਦੇ ਆਏ ਜੇ?
ਹੁਣੇ ਹੋ ਗਿਆ, ਇੱਕ ਘੰਟਾ ਹੋ ਗਿਆ।
ਕੀ ਗੱਲ, ਇਮੀਗ੍ਰੇਸ਼ਨ ਤੇ ਅੜ ਗਏ?
ਆਹੋ, ਇਮੀਗ੍ਰੇਸ਼ਨ ਹੀ ਆ, ਸਮਾਨ ਚੜ ਗਿਆ, ਨਹੀਂ ਲੱਭਣ ਡਿਆ।
ਇਮੀਗ੍ਰੇਸ਼ਨ ਤੇ ਅੜ ਗਏ। ਆ ਨਹੀਂ ਲੱਭਣ ਤੁਹਾਨੂੰ ਸਮਾਨ ਮੈਨੂੰ ਲੱਗਦਾ ਉਹ ਲਿਆਂਦੇ ਹੋਣੀ ਬਾਹਰ ਚ।
ਹੁਣ ਚੱਲੇ ਆ ਆਪਾਂ ਘਰ। ਘਰ ਜਾ ਕੇ ਖਾਂਦੇ ਆ ਰੋਟੀ ਪਾਣੀ, ਠੀਕ ਆ, ਤੇ ਫੇਰ ਕੱਲ ਜਾਣਾ।
ਰੋਟੀ ਰਾਹ ਚ ਖਾਵਾਂਗੇ।
ਜਾਂ ਤੇ ਨਿਆਣੇ ਦਾ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਵੀ ਟੁੱਟ ਗਿਆ।
ਮੈਂ ਤੈਨੂੰ ਘਰੋਂ ਹੀ ਕਿਹਾ ਸੀ ਕਿ ਰਮਨ, ਆਪਣਾ ਨਾ ਬੈਗ ਨਵਾਂ ਲੈ ਲਈਏ ਆਪਾਂ।
ਪ੍ਰਭ ਰਮਨ ਦਾ ਲਾ ਲੈਣਾ ਨਾ ਟੈਗ, ਫਿਰ ਨਵੇਂ ਬੈਗ ਤੇ ਲਾ ਲਾਂਗੇ।
ਹਾਂ, ਇਹ ਆਹ ਕੱਢ ਦਿੰਨੇ ਆਪਾਂ ਦੇਸੀ ਸਟਾਈਲ।
ਲੈ ਉਹ ਜੀ, ਸਾਡਾ ਤੇ ਨੁਕਸਾਨ ਤੇ ਨੁਕਸਾਨ ਹੋਇਆ। ਇੱਕ ਤੇ ਆਹ ਟੁੱਟਾ ਸੀ ਤੇ ਉੱਤੋਂ ਹੁਣ ਹੈਂਡਲ ਜਿਹਾ ਵੀ ਟੁੱਟ ਗਿਆ।
ਮੈਂ ਤਾਂ ਉਦੋਂ ਕਹਿਣਾ ਬੈਗ ਨਵਾਂ ਲੈ ਲਈਏ, ਮੈਨੂੰ ਉਹਦਾ
ਤਾਂ ਭਰਾਵਾ ਹੁਣ ਟੁੱਟਾ ਹੀ ਉਹ।
ਆਹ ਵਿੱਚ ਹੋਣਾ। ਆ ਹੁਣ ਕਿੱਥੇ ਟੁੱਟਾ ਵਾ, ਐਵੇਂ ਰੱਖ ਦੋ ਏਦਾਂ ਹੀ ਭਾਜੀ।
ਨਹੀਂ ਨਹੀਂ, ਹੁਣ ਟੁੱਟ। ਮੈਨੂੰ ਕੀ ਰਾਤ ਤੰਗ ਕਰਨਾ, ਤੇ ਇੱਥੋਂ ਰੋਟੀ ਰੂਟੀ ਖਾ ਕੇ ਹੀ ਜਾਂਦੇ ਆ। ਕਹਿੰਦੇ ਇੱਥੋਂ ਖਾ ਕੇ ਚੱਲੀਏ, ਮੰਮੀ ਵਿਚਾਰੇ ਸੁੱਤੇ ਹੋਣੇ ਅੱਧੀ ਰਾਤ, ਕੀ ਤੰਗ ਕਰਨਾ ਉਹਨਾਂ। 12 ਵੱਜ ਗਏ ਆ ਤੇ ਇੱਥੋਂ ਹੀ ਰੋਟੀ ਰੂਟੀ ਖਾ ਕੇ ਚੱਲੇ ਆ। ਵਿਚਾਰੀ ਮੰਮੀ ਵੀ ਐ ਵੇਲੇ ਸੁੱਤੇ ਹੋਣੇ ਸਾਡੇ ਕਰਕੇ। ਹੁਣ ਮੰਮੀ ਫਿਰ ਭੁੱਖਾ ਸੌਣ ਵੀ ਨਹੀਂ ਦਿੰਦੀਆਂ, ਉਸੇ ਵੇਲੇ ਮੰਮੀ ਨੇ ਰੋਟੀਆਂ ਲਾਉਣ ਡੈ ਪੈਣਾ। ਆਪਣੀ ਰਾਤ ਵਾਲੀ ਰੋਟੀ ਦਾ, ਰਾਤ ਵਾਲੀ ਰੋਟੀ ਦੀ ਥਾਲੀ, ਸਵੇਰ ਵਾਲੀ ਦੀ ਵੇਖੋ ਤੇ ਰਾਤ ਵਾਲੀ ਦੀ ਵੇਖੋ। ਹੁਣ ਨਹੀਂ ਇਹੋ ਜਿਹੀਆਂ ਚੀਜ਼ਾਂ ਖਾਣੀਆਂ, ਅੱਜ ਤੋਂ ਬੰਦ। ਪਹੁੰਚ ਗਏ ਆਪਾਂ ਘਰ ਤੇ ਮੰਮੀ ਤੁਹਾਡਾ ਸ਼ਾਲ ਰਹਿ ਗਿਆ ਫਲੈਟ ਜਹਾਜ਼ ਦੇ ਵਿੱਚ ਹੀ।
ਸ਼ੋਲ ਛੱਡ ਆਈ ਅਸੀਂ ਜਾ ਕੇ। ਜਾਂਦੇ ਜਾਂਦੇ ਇਹਨੇ ਵਿੱਚ ਰਹਿਣ ਦਿੱਤਾ ਏ।
ਮੰਮੀ ਦਾ ਸ਼ਾਲ ਖੜਿਆ ਸੀ ਤੇ ਉਹ ਜਹਾਜ਼ ਦੇ ਵਿੱਚ ਹੀ ਰਹਿ ਗਿਆ। ਮੈਂ ਢੋ ਜਿਹੀ ਲਾਈ ਸੀ ਤੇ ਉਹ ਇਦਾਂ ਉੱਠ ਕੇ ਚਲ ਗਈ। ਹੈਂ? ਲੈ ਕੇ ਮੈਂ ਕਿੱਥੋਂ ਆਵਾਂ ਹੁਣ?
ਉਹ ਲੈ ਗਈ ਹੁਣ ਏਅਰ ਹੋਸਟਸ, ਹੁਣ ਮਾਰ ਗਿਆ ਉਹਨੂੰ, ਚਲ ਮੌਜਾਂ ਲੱਗ ਗਈਆਂ।
ਹੁਣ ਨਹੀਂ ਮੰਮੀ ਵਾਪਸ ਆ ਸਕਦਾ। ਤੇ ਮੰਮੀ ਦੇ ਸ਼ਾਲ ਦਾ ਤੇ ਚੱਲ ਨੁਕਸਾਨ ਕਰ ਹੀ ਦਿੱਤਾ, ਕੋਈ ਗੱਲ ਨਹੀਂ, ਸ਼ਾਲ ਕੀ ਹੈ, ਸ਼ਾਲਾਂ ਦੀ ਨੀ ਕੋਈ ਗੱਲ ਹੁੰਦੀ, ਪਰ ਸ਼ਾਲ ਬੜਾ ਵਧੀਆ ਸੀ ਮੰਮੀ ਦੇ, ਬੜਾ ਚਿਰ ਦਾ, ਬੜੇ ਸਾਲਾਂ ਦਾ ਪਿਆ ਸੀ ਘਰ ਤੇ ਮੈਂ ਉੱਥੋਂ ਲਿਆਉਣ ਦਾ ਚੇਤਾ ਭੁੱਲ ਗਿਆ। ਤੇ ਮੈਂ ਮੰਮੀ ਸ਼ਾਲ ਦੇ ਦਿਓ, ਮੰਮੀ ਨੇ ਸ਼ਾਲ ਦਿੱਤਾ ਤੇ ਮੈਂ ਫਲੈਟ 'ਚ ਛੱਡ ਆਈ, ਜਹਾਜ਼ ਇੰਡੀਗੋ 'ਚ ਪਿਆ ਕੱਢ ਕੁੱਢ ਕੇ ਸੁੱਟਤਾ ਹੋਣਾ ਹੁਣ ਉਹਨਾਂ ਨੇ।
ਸੁੱਟਦੇ ਨਹੀਂ ਆ।
ਹੂੰ।
ਵੇਟ ਕੀਤੀ ਹੋਣੀ ਤੇਰੀ ਪਹਿਲਾਂ ਉਹਨਾਂ ਨੇ ਵੀ ਜੇ ਆਣਗੇ ਠੀਕ ਹੈ, ਨਹੀਂ ਤੇ ਫਿਰ।
ਹੂੰ। ਆਹੋ, ਤੇ ਸਾਨੂੰ ਚੇਤਾ ਨਹੀਂ ਰਿਹਾ।
ਤੂੰ ਤੇ ਚੇਤਾ ਹੀ ਜਾ ਕੇ ਉੱਥੇ ਜਾ ਕੇ ਕੀਤਾ ਤੂੰ। ਉਦੋਂ ਉਦੋਂ ਦੱਸ ਦਿੰਦੀ, ਉਦੋਂ ਮਿਲ ਜਾਣਾ ਸੀ।
ਅਸੀਂ ਤੇ ਰੂਮ 'ਚ ਲੱਭਦੇ ਫਿਰਨ ਡਏ ਹਾਂ। ਚਲੋ ਠੀਕ ਹੈ ਫਿਰ।
10 ਸਾਲਾਂ ਦਾ ਮੰਮੀ ਕਹਿੰਦੀ ਸ਼ਾਲ ਹੀ ਹੂੰ।
10 ਸਾਲਾਂ ਦਾ। 10 ਸਾਲਾਂ, 10 ਸਾਲ ਬਾਅਦ 'ਚ ਸੁਣਾਉਣਾ ਵੀ ਆ 10 10 ਗੱਲਾਂ, ਅਜੇ ਨਹੀਂ ਕੁਛ ਕਿਹਾ।